ਸੋ ਪੰਜਾਬ ਸਰਕਾਰ ਦੇ ਵੱਲੋਂ ਕੱਲ ਤੋਂ ਮੰਡੀਆਂ ਦੇ ਵਿੱਚ ਝੋਨੇ ਦੀ ਫਸਲ ਦੀ ਖਰੀਦ ਸ਼ੁਰੂ ਕਰ ਦਿੱਤੀ ਗਈ ਹੈ, ਪਰ ਮੰਡੀਆਂ ਦੇ ਵਿੱਚ ਲੇਬਰ ਅਤੇ ਕਮਿਸ਼ਨ ਏਜੰਟ ਹੜਤਾਲ ਤੇ ਨੇ। ਫਿਰੋਜ਼ਪੁਰ ਦੇ ਵਿੱਚ ਮੰਡੀ 'ਚ ਲੇਬਰ ਦਾ ਕਹਿਣਾ ਹੈ ਕਿ ਸਾਡੀਆਂ ਮੰਗਾਂ ਹਨ ਕਿ ਹਰਿਆਣਾ ਦੀ ਤਰਜ਼ ਤੇ 5 ਰੁਪਏ ਪ੍ਰਤੀ ਬੋਰੀ ਵਾਧਾ ਕੀਤਾ ਜਾਵੇ, ਇੱਕ ਭਰਤੀ ਨੂੰ ਰੇਟ ਦਿੱਤਾ ਜਾਵੇ, ਸਾਨੂੰ ਰੇਟ ਦਿੱਤਾ ਜਾਵੇ। ਸੋ ਹਰਿਆਣਾ ਸਰਕਾਰ ਦੀ ਤਰਜ਼ ਤੇ ਮਜ਼ਦੂਰ ਆਗੂਆਂ ਨੇ ਕਿਹਾ ਹੈ ਕਿ ਜੇਕਰ ਸਾਡੀਆਂ ਮੰਗਾਂ ਵੱਲ ਧਿਆਨ ਨਾ ਦਿੱਤਾ ਗਿਆ ਤਾਂ ਇਹ ਹੜਤਾਲ ਇੱਕ ਮਹੀਨੇ ਤੱਕ ਚੱਲੇ ਤਾਂ ਵੀ ਅਸੀਂ ਹੜਤਾਲ ਤੇ ਹੀ ਰਹਾਂਗੇ।
ਮਿੱਥੇ ਸਮੇਂ ਲਈ ਹੜਤਾਲ ਸੀ ਸਾਡੀ। ਸਾਡੀਆਂ ਮੰਗਾਂ ਜਿਵੇਂ ਦੱਸਿਆ ਤੁਹਾਨੂੰ ਵੀ 5 ਰੁਪਏ ਪ੍ਰਤੀ ਗੱਟਾ ਲੋਡਿੰਗ ਦਾ ਵਾਧਾ ਕੀਤਾ ਜਾਵੇ, ਇੱਕ ਰੇਟ ਇੱਕ ਭਰਤੀ ਕੀਤੀ ਜਾਵੇ ਤੇ ਇੱਕ ਸਾਡੀ ਮੰਗ 25% ਜੋ ਸਰਕਾਰ ਨੇ ਸਾਡੇ ਨਾਲ ਵਾਅਦਾ ਕੀਤਾ ਸੀ, ਉਹ ਅੱਜ ਤੱਕ ਵਾਅਦਾ ਨਹੀਂ ਨਾ ਪੂਰਾ ਕੀਤਾ, ਉਹ ਪੂਰਾ ਕੀਤਾ ਜਾਵੇ। ਇੱਕ ਹਰਿਆਣੇ ਦੇ ਬਰਾਬਰ ਸਾਨੂੰ ਰੇਟ ਦਿੱਤਾ ਜਾਵੇ। ਹਰਿਆਣੇ ਦੇ ਵਿੱਚ 2 ਰੁਪਏ 70 ਪੈਸੇ ਜ਼ਿਆਦਾ ਸਾਡੇ ਤੋਂ ਲੈ ਰਹੇ ਨੇ। ਕੰਮ ਉਹੀ, ਜਿਵੇਂ ਪੱਖਾ ਲਾਉਣਾ, ਲੋਡਿੰਗ ਕਰਨੀ, ਜੋ ਵੀ ਸਾਰਾ ਕੁਝ ਉਹੀ, ਉਹ ਸਾਡੇ ਨਾਲੋਂ ਜ਼ਿਆਦਾ ਲੈ ਰਹੇ ਨੇ ਤੇ ਅਸੀਂ ਜਿਵੇਂ ਕਹਿੰਦੇ ਨੇ ਘੱਟ ਲੈਣੇ ਪਏ। ਸਰਕਾਰ ਅੱਗੇ ਸਾਡੀ ਉਹ ਮੰਗ, ਸਾਡੀ ਉਹ ਪੂਰੀਆਂ ਕੀਤੀਆਂ ਜਾਣ ਮੰਗਾਂ।
ਇਹ ਤਾਂ ਕਿਸਾਨਾਂ ਨੂੰ ਦਿੱਕਤ ਨਹੀਂ ਆਊਗੀ ਇਸ ਨਾਲ?
ਕਿਸਾਨ ਨੂੰ ਬਹੁਤ ਦਿੱਕਤ ਆਉਂਦੀ ਪਈ ਜੀ, ਕਿਸਾਨ ਨੂੰ ਬਹੁਤ ਦਿੱਕਤ ਆਉਂਦੀ ਪਈ ਹੈ। ਕਿਸਾਨ ਇਸ ਟਾਈਮ ਆਪਦੀ ਫਸਲ ਪੁੱਤਾਂ ਵਾਂਗੂ ਜਿਵੇਂ ਪਾਲੀ, ਉਹ ਘਰਾਂ 'ਚ ਵੜਾ ਵੜਾ ਕੇ ਟਰੈਲੀਆਂ ਭਰ ਭਰ ਕੇ ਡੱਕੀ ਜਾਂਦੇ ਨੇ। ਕਈਆਂ ਘਰਾਂ ਦੇ ਵਿੱਚ ਸਾਨੂੰ ਫੋਨ ਆ ਰਿਹਾ, ਜਗ੍ਹਾ ਹੀ ਨਹੀਂ ਹੈਗੀ। ਉਹ ਵੀ ਜਿਵੇਂ ਕਹਿੰਦੇ ਪਏ ਨੇ ਵੀ ਸਾਡੀ ਉਤਾਰ ਹੀ ਲਓ, ਪਰ ਸਾਡੀ ਵੀ ਮਜਬੂਰੀ ਬਣੀ ਪਈ, ਕੰਮ ਤਾਂ ਅਸੀਂ ਕਰਨਾ ਤੇ ਸਾਡੀ ਕੋਈ ਜਿਵੇਂ ਕਹਿੰਦੇ ਨੇ ਇਹ ਖੁਆਇਸ਼ ਨਹੀਂ ਹੈਗੀ ਵੀ ਅਸੀਂ ਇਸ ਤਰ੍ਹਾਂ ਦਿੱਕਤ ਆ, ਸਾਨੂੰ ਦਿੱਕਤ ਦਾ ਸਾਹਮਣਾ, ਕਿਸਾਨ ਨੂੰ ਦਿੱਕਤ ਦਾ ਸਾਹਮਣਾ ਕਰਨਾ ਸਿਰਫ ਸਰਕਾਰ ਦੀ ਵਜ੍ਹਾ ਕਰਕੇ ਆ ਜੋ ਵੀ ਸਾਰਾ ਮੁਸ਼ਕਲ ਆਉਂਦੀ ਵੀ ਸਾਰੀ।
ਅਸੀਂ ਨਹੀਂ ਉਤਾਰਨੀ। ਕੀ ਨਾਮ ਹੈ ਤੁਹਾਡਾ?
ਸਰ, ਮੇਰਾ ਨਾਮ ਜਗੀਰ ਸਿੰਘ ਹੈ।
ਕੋਈ ਮੁਸ਼ਕਲ ਸਾਨੂੰ ਆ ਰਹੀ ਵੀ ਰੇਟ ਸਾਡਾ ਇੱਕ ਹੋਣਾ ਚਾਹੀਦਾ ਪੰਜਾਬ ਦਾ ਹਰਿਆਣੇ ਨਾਲ। 5 ਰੁਪਏ ਗੱਟਾ ਲੋਡਿੰਗ ਹੋਣੀ ਚਾਹੀਦੀ, 2 ਰੁਪਏ 82 ਪੈਸੇ ਉਧਰੋਂ ਸਾਡਾ ਹਰਿਆਣੇ ਨਾਲ ਰੇਟ ਘੱਟ ਏ, ਉਹ ਰੇਟ ਪੂਰਾ ਹੋ ਜਾਏ ਤਾਂ ਅਸੀਂ ਹੜਤਾਲ ਖੋਲ੍ਹ ਦਿਆਂਗੇ, ਨਹੀਂ ਤਾਂ ਸਾਨੂੰ ਮਹੀਨਾ ਬਹਿਣਾ ਪਿਆ, ਮਹੀਨਾ ਬਵਾਂਗੇ ਅਸੀਂ, ਕੰਮ ਛੱਡ ਕੇ ਸਾਰੇ ਬੰਦੇ ਬਹਿਣਗੇ।
ਇਹਦੇ ਨਾਲ ਕਿਸਾਨਾਂ ਨੂੰ ਵੀ ਦਿੱਕਤ ਨਹੀਂ ਹੋਊਗੀ?
ਕਿਸਾਨ ਵੀ ਕੋਈ ਡੱਕੀ ਖਲੇ ਮਾਲ ਮੂਲ ਤੇ ਡੱਕੀ ਖਲੇ। ਤੁੱਲੀ ਰਾਮ ਦਾ ਵੀ ਸਾਡਾ ਇਹੋ ਹੀ ਆਰਡਰ ਹੈ, ਅੱਜ ਵੀ ਖਬਰ ਆ ਰਹੀ, ਉਹਨਾਂ ਦੀ ਵੀਡੀਓ ਆ ਰਹੀ, ਜੋ ਕਹਿਣਗੇ ਉੱਤੋਂ ਫਿਰ ਉਹੀ ਉਵੇਂ ਕਰਾਂਗੇ। ਪੰਜਾਬ ਪ੍ਰਧਾਨ।